ਵਾਹਿਗੁਰੂ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਤੁਹਾਡੇ ਆਪਣੇ ਚੈਨਲ ਤੇ ਸਵਾਗਤ ਹੈ ਜੀ। ਆਪਾਂ ਬਣਾਉਣ ਲੱਗੇ ਹਾਂ ਜੀ ਪਕੌੜੇ ਤੇ ਆਲੂ ਆਪਾਂ ਨੇ ਜੀ ਬੋਇਲ ਕਰਕੇ ਰੱਖ ਲਏ, ਕੱਟ ਕੇ ਨਮਕ ਹਲਦੀ ਪਾ ਕੇ। ਇੱਧਰ ਆਪਾਂ ਨੇ ਲਿਆ ਜੀ ਪਿਆਜ਼, ਆਪਾਂ ਨੇ ਲਈਆਂ ਜੀ ਰਾਮ ਤੋਰੀਆਂ, ਬਰੀਕ ਬਰੀਕ ਕੱਟ ਲਈਆਂ ਸੀ ਆਪਾਂ। ਰਾਮ ਤੋਰੀਆਂ ਦੇ ਬਣਾ ਰਹੇ ਪਕੌੜੇ ਤੇ ਨਾਲ ਲਿਆ ਬੇਸਣ ਜੀ। ਤੇ ਨਾਰਮਲ ਹੈਗੇ ਨੇ ਜਿਹੜੇ ਆਪਣਾ ਨੂਣ ਮਿਰਚ ਹੈ ਜੀ, ਆਪਾਂ ਨਾਲ ਦੀ ਨਾਲ ਜੀ ਬਸ ਆਮ ਨਾਰਮਲ ਜਿੰਨਾ ਕੁ ਹੁੰਦਾ ਓਨਾ ਕੁ ਪਾਵਾਂਗੇ, ਜ਼ਿਆਦਾ ਨਹੀਂ ਪਾਉਂਦੇ ਹੈਗੇ। ਤੇ ਆਹ ਪਿੱਕ ਨੇ ਆਪਾਂ ਨੇ ਲੈ ਲਿਆ ਜੀ ਤੁਸਕ, ਆਪਾਂ ਇਹਦੇ ਵਿੱਚ ਐਡ ਕਰ ਦਾਂਗੇ ਜੀ ਪਹਿਲਾਂ ਰਾਮ ਤੋਰੀਆਂ, ਫਿਰ ਆਪਾਂ ਆਲੂ ਆਪਾਂ ਨੇ ਬੋਇਲ ਕਰ ਲਏ ਜੀ ਤੇ ਪਿਆਜ਼। ਬਸ ਜੀ ਆਪਾਂ ਇੰਨੀ ਕੁ ਸਿੰਪਲ ਜੀ ਦੋ ਤਿੰਨ ਕੁ ਚੀਜ਼ਾਂ ਤੋਂ ਹੀ ਬਣਾਵਾਂਗੇ ਜੀ, ਤੇ ਇੰਨੇ ਕੁ ਆਪਾਂ ਹਰ ਕੋਈ ਬਣਾ ਸਕਦਾ ਜੀ। ਇੰਨੀਆਂ ਕੁ ਚੀਜ਼ਾਂ ਆਪਣੇ ਘਰ ਦੇ ਵਿੱਚ ਆਮ ਹੁੰਦੀਆਂ ਨੇ। ਤੇ ਹੁਣ ਆਪਾਂ ਇਹਦੇ ਵਿੱਚ ਜੀ ਬੇਸਣ ਪਾਵਾਂਗੇ, 3 ਕੁ ਚਮਚ ਪਾ ਲੈਂਦੇ ਹਾਂ ਭਰ ਭਰ ਕੇ। ਫਿਰ ਆਪਾਂ ਇਹਨੂੰ ਮਿਕਸ ਕਰਾਂਗੇ। ਜੇ ਆਪਾਂ ਨੂੰ ਘੱਟ ਲੱਗੂਗਾ ਤਾਂ ਆਪਾਂ ਜੀ ਫਿਰ ਨਾਲ ਦੀ ਨਾਲ ਹੋਰ ਐਡ ਕਰ ਲਾਂਗੇ। ਹੁਣ ਆਪਾਂ ਇਹਦੇ ਵਿੱਚ ਪਾਉਣੇ ਆ ਨੂਣ ਮਿਰਚ, ਆਪਾਂ ਜੀ ਨੂਣ ਮਿਰਚ ਪਾਉਣੇ ਆ, ਆਪਾਂ ਪਾ ਦਾਂਗੇ ਜੀ ਨਮਕ। ਨਮਕ ਆਪਾਂ ਜਦੋਂ ਆਲੂ ਉਬਾਲੇ ਉਹਨਾਂ 'ਚ ਵੀ ਪਾ ਲਿਆ ਸੀਗਾ ਜੀ। ਥੋੜ੍ਹਾ ਜਿਹਾ ਆਪਾਂ ਗਰਮ ਮਸਾਲਾ ਪਾ ਲਾਂਗੇ, ਥੋੜ੍ਹਾ ਜਿਹਾ ਭੁੰਨਿਆ ਹੋਇਆ ਜੀਰਾ ਐਡ ਕਰ ਦਾਂਗੇ ਜੀ, ਤੇ ਥੋੜ੍ਹਾ ਜਿਹਾ ਆਪਾਂ ਪਾ ਲਾਂਗੇ ਜੀ ਧਨੀਆ ਪਾਊਡਰ। ਥੋੜ੍ਹੀ ਜਿਹੀ ਆਪਾਂ ਜੀ ਐਡ ਕਰ ਲਾਂਗੇ ਹਲਦੀ, ਥੋੜ੍ਹੀ ਜਿਹੀ ਆਪਾਂ ਪਾਵਾਂਗੇ ਜੀ ਲਾਲ ਮਿਰਚ, ਮਿਰਚ ਕੌੜੀ ਬਹੁਤ ਆ ਜੀ। ਬਸ ਨੂਣ ਪਾ ਲਿਆ, ਮਿਰਚ ਮਸਾਲਾ, ਹਲਦੀ ਪੈ ਗਿਆ। ਹੁਣ ਆਪਾਂ ਥੋੜ੍ਹਾ ਥੋੜ੍ਹਾ ਪਾਣੀ ਪਾ ਕੇ ਇਹਨੂੰ ਚੰਗੀ ਤਰ੍ਹਾਂ ਮਿਕਸ ਕਰਦੇ ਹਾਂ ਜੀ। ਜੇ ਆਪਾਂ ਨੂੰ ਬੇਸਣ ਘੱਟ ਲੱਗਿਆ ਤਾਂ ਆਪਾਂ ਹੋਰ ਪਾ ਲਾਂਗੇ। ਤੇ ਉਧਰ ਨਾਲ ਦੀ ਨਾਲ ਜੀ ਆਪਣਾ ਤੇਲ ਆ ਜਿਹੜਾ ਉਹ ਵੀ ਗਰਮ ਹੋ ਰਿਹਾ। ਆਪਾਂ ਪਕੌੜੇ ਥੋੜ੍ਹੇ ਹੀ ਬਣਾਉਣੇ ਨੇ, ਇਸ ਲਈ ਆਪਾਂ ਨੇ ਛੋਟੀ ਤੜਕਣੀ ਬਾਟੀ ਰੱਖੀ ਹੈ ਜੀ। ਇੱਧਰ ਤੇਲ ਵੀ ਆਪਣਾ ਗਰਮ ਹੋ ਚੁੱਕਿਆ ਤੇ ਆਪਣਾ ਇੱਧਰ ਬੈਟਰ ਵੀ ਤਿਆਰ ਆ ਜੀ। ਆਪਾਂ ਪਹਿਲਾਂ ਇੱਕ ਪਕੌੜਾ ਪਾ ਕੇ ਦੇਖ ਲਾਂਗੇ ਜੀ। ਇੱਕ ਪਕੌੜਾ ਆਪਾਂ ਨੇ ਪਾ ਕੇ ਦੇਖ ਲਿਆ ਜੀ। ਛੋਟੇ ਛੋਟੇ ਬਣਾਵਾਂਗੇ ਜੀ, ਛੋਟੇ ਵੱਡੇ ਆਪਾਂ ਆਪਦੇ ਹਿਸਾਬ ਨਾਲ ਬਣਾ ਸਕਦੇ। ਆਲੂ ਜੀ ਆਪਾਂ ਨੇ ਬੋਇਲ ਕਰਕੇ ਪਾ ਲਏ ਸੀਗੇ ਵੀ ਕਿਤੇ ਫਿਰ ਕੱਚੇ ਨਾ ਰਹਿ ਜਾਣ ਵਿੱਚ।
ਹਾਂਜੀ, ਪਕੌੜੇ ਆਪਣੇ ਹੋ ਰਹੇ ਨੇ ਜੀ ਬਰਾਊਨ ਜੀ। ਆਪਾਂ ਇਸ ਤਰ੍ਹਾਂ ਇਹਨਾਂ ਦੀ ਜਿਹੜੀ ਸਾਈਡ ਆ ਜੀ ਉਹ ਚੇਂਜ ਕਰੀ ਜਾਵਾਂਗੇ। ਬਹੁਤ ਵਧੀਆ ਜੀ ਪਕੌੜੇ ਇਸ ਤਰ੍ਹਾਂ ਆਪਣੇ ਰਾਮ ਤੋਰੀਆਂ ਦੇ ਬਣਦੇ ਨੇ। ਇੱਕ ਦਿਨ ਪਹਿਲਾਂ ਵੀ ਬਣਾਏ ਸੀਗੇ ਜੀ, ਆਪਾਂ ਵੀਡੀਓ ਬਣਾਉਣੀ ਭੁੱਲ ਗਏ। ਸੋਚਿਆ ਚਲੋ ਵੀ ਤੁਹਾਡੇ ਨਾਲ ਵੀਡੀਓ ਸ਼ੇਅਰ ਕੀਤੀ ਜਾਵੇ। ਲਓ ਜੀ, ਆਪਣੇ ਪਕੌੜੇ ਬਣ ਕੇ ਤਿਆਰ ਨੇ। ਆਪਾਂ ਇੱਕ ਪਲੇਟ ਦੇ ਵਿੱਚ ਕੱਢ ਲਾਂਗੇ। ਆਪਾਂ ਜੀ ਲੌਕੀ ਦੇ, ਕੱਦੂ ਦੇ ਕੋਫਤੇ ਤਾਂ ਖਾਂਦੇ ਹੀ ਰਹਿੰਦੇ ਹਾਂ। ਸੋਚਿਆ ਵੀ ਚਲੋ ਰਾਮ ਤੋਰੀਆਂ ਦੇ ਬਣਾਈਏ। ਰਾਮ ਤੋਰੀ ਨੂੰ ਆਪਾਂ ਕੱਦੂਕਸ਼ ਵੀ ਕਰ ਸਕਦੇ ਹਾਂ ਜੀ। ਮੈਂ ਬਰੀਕ ਬਰੀਕ ਕੱਟ ਲਿਆ ਸੀਗਾ, ਕਿਉਂਕਿ ਰਾਮ ਤੋਰੀ ਜਿਹੜੀ ਇਹ ਕੱਦੂ ਤੇ ਲੌਕੀ ਦੇ ਨਾਲੋਂ ਜ਼ਿਆਦਾ ਨਰਮ ਹੁੰਦੀ। ਆਪਾਂ ਚਮਚੇ ਦੇ ਨਾਲ ਵੀ ਪਾ ਸਕਦੇ ਹਾਂ, ਪਰ ਹੱਥ ਦੇ ਨਾਲ ਜ਼ਿਆਦਾ ਵਧੀਆ ਰਹਿੰਦੇ। ਮੈਂ ਜੀ ਤਲਿਆ ਹੋਇਆ ਘੱਟ ਖਾਂਦੀ ਹਾਂ, ਉਸ ਕਰਕੇ ਮੈਂ ਤਲੀਆਂ ਹੋਈਆਂ ਚੀਜ਼ਾਂ ਘੱਟ ਬਣਾਉਂਦੀ ਹਾਂ ਅਤੇ ਤਲੀਆਂ ਹੋਈਆਂ ਚੀਜ਼ਾਂ ਦੀ ਆਪਣੀ ਵੀਡੀਓ ਵੀ ਘੱਟ ਹੁੰਦੀਆਂ ਨੇ। ਕੜੀ ਕੁੜੀ ਵਾਸਤੇ ਪਕੌੜੇ ਆਪਾਂ ਬਣਾਉਂਦੇ ਹੁੰਦੇ। ਸੋਚਿਆ ਵੀ ਚਲੋ ਅੱਜ ਵੀਡੀਓ ਸ਼ੇਅਰ ਕਰੀ ਜਾਵੇ। ਹਜੇ ਆਪਾਂ ਇਹਨਾਂ ਨੂੰ ਹਿਲਾਵਾਂਗੇ ਨਹੀਂ, ਜੇ ਥੋੜ੍ਹੇ ਜਿਹੇ ਨਰਮ ਜਿਹੇ ਹੋ ਜਾਣਗੇ ਫਿਰ ਆਪਾਂ ਇਹਨਾਂ ਦੀ ਸਾਈਡ ਚੇਂਜ ਕਰ ਦਾਂਗੇ। ਆਪਾਂ ਜੀ ਇਹਨਾਂ ਨੂੰ ਉਲਟ ਪੁਲਟ ਕਰ ਦਾਂਗੇ, ਇਹਨਾਂ ਦੀ ਇਸ ਤਰ੍ਹਾਂ ਸਾਈਡ ਆ ਜਿਹੜੀ ਉਹ ਚੇਂਜ ਕਰ ਦਾਂਗੇ। ਪਕੌੜਿਆਂ ਦਾ ਜੀ ਕਲਰ ਬਹੁਤ ਸੋਹਣਾ ਆ ਰਿਹਾ। ਲਓ ਜੀ, ਪਕੌੜੇ ਆਪਣੇ ਬਣ ਕੇ ਤਿਆਰ ਨੇ। ਆਪਾਂ ਇਹਨਾਂ ਨੂੰ ਵੀ ਇੱਕ ਪਲੇਟ ਦੇ ਵਿੱਚ ਕੱਢ ਲਾਂਗੇ। ਹੱਥ ਦੇ ਨਾਲ ਆਪਾਂ ਪਾਉਂਦੇ ਹਾਂ ਜੀ ਪਕੌੜੇ, ਫਿਰ ਬਹੁਤ ਵਧੀਆ ਬਣ ਜਾਂਦੇ ਨੇ। ਮੈਂ ਪਕੌੜੇ ਪਾਉਣ ਵੇਲੇ ਗੈਸ ਨੂੰ ਥੋੜ੍ਹਾ ਜਿਹਾ ਸਿਮ ਕਰ ਲੈਂਦੀ ਹੁੰਦੀ ਹਾਂ। ਪਕੌੜੇ ਪਾ ਕੇ ਫਿਰ ਬਾਅਦ ਦੇ ਵਿੱਚ ਫੁੱਲ ਕਰ ਦਿੰਦੇ ਹੁੰਦੇ ਹਾਂ ਜੀ।
ਲਓ ਜੀ, ਆਪਣੇ ਆਪ ਹੀ ਪਕੌੜੇ ਬਣ ਕੇ ਤਿਆਰ ਨੇ। ਪਰ ਛੋਟੀ ਕੜਾਹੀ 'ਚ ਬਣਾਏ ਨੇ, ਬਸ ਥੋੜ੍ਹੇ ਥੋੜ੍ਹੇ ਕਰਕੇ ਪਾਏ ਨੇ। ਸੋਚਿਆ ਵੀ ਚਲੋ ਰਾਮ ਤੋਰੀਆਂ ਦੇ ਵੀ ਪਕੌੜੇ ਬਣਾ ਕੇ ਖਾਏ ਜਾਣ ਜੀ। ਘਰ ਦੀ ਚੀਜ਼ ਤਾਂ ਤੁਹਾਨੂੰ ਪਤਾ ਹੀ ਆ ਵੀ ਆਪਾਂ ਕਿਸੇ ਨਾ ਕਿਸੇ ਰੂਪ ਦੇ ਵਿੱਚ ਖਾਓ, ਚਾਹੇ ਪਕੌੜੇ ਬਣਾ ਲਓ, ਸਬਜ਼ੀ ਬਣਾ ਲਓ, ਕੁਛ ਮਰਜ਼ੀ ਬਣਾਓ। ਸਮਾਨ ਤਾਂ ਬਸ ਜੀ ਆਪਣਾ ਉਹੀ ਹੁੰਦਾ, ਉਹੀ ਆਲੂ ਪਿਆਜ਼ ਹੁੰਦੇ ਨੇ। ਹਾਂਜੀ, ਮੈਂ ਉਹੀ ਗੱਲ ਕਰ ਰਹੀ ਸੀ, ਦੇਖੋ ਜੀ ਵੀ ਆਲੂ ਪਿਆਜ਼ ਵੀ ਆਪਣੇ ਉਹੀ ਹੁੰਦੇ ਨੇ, ਉਹੀ ਆਪਣੇ ਲੂਣ ਮਿਰਚ ਹੁੰਦਾ ਜੀ, ਉਹੀ ਤੇਲ ਘਿਓ ਹੁੰਦੇ ਨੇ। ਬਸ ਉਹਨਾਂ ਚੀਜ਼ਾਂ ਤੋਂ ਹੀ ਆਪਾਂ ਅਲੱਗ-ਅਲੱਗ ਚੀਜ਼ਾਂ ਬਣਾ ਸਕਦੇ ਹਾਂ। ਹਰੇਕ ਬੱਚੇ ਨੂੰ ਬਸ ਆਪਣੀ ਮਾਂ ਦੇ ਹੱਥ ਦੀ ਚੀਜ਼ ਹੈ ਨਾ ਪਸੰਦ ਹੁੰਦੀ ਹੈ ਜੀ। ਹਾਂਜੀ, ਆਪਾਂ ਜੀ ਪਕੌੜਿਆਂ ਦੀ ਸਾਈਡ ਚੇਂਜ ਕਰਤੀ ਤੇ ਨਾਲ ਗੈਸ ਵੀ ਬੰਦ ਕਰਤਾ। ਤੇਲ ਬਹੁਤ ਗਰਮ ਹੋ ਚੁੱਕਿਆ ਸੀ, ਬਸ ਇਸ ਗਰਮ ਤੇਲ ਦੇ ਨਾਲ ਆਪਣੇ ਜਿਹੜੀ ਹੈਗੇ ਜੀ ਪੱਕ ਜਾਣਗੇ। ਬਹੁਤ ਸੋਹਣੇ ਜੀ ਪੋਲੇ ਪੋਲੇ, ਬਿਲਕੁਲ ਹੀ ਪੋਲੇ ਪੋਲੇ ਬਣੇ ਨੇ। ਇੱਕ ਆਪਾਂ ਨੇ ਖਾ ਕੇ ਜੀ ਲੂਣ ਮਿਰਚ ਚੈੱਕ ਕਰ ਲਿਆ ਸੀਗਾ। ਬਸ ਜ਼ਿਆਦਾ ਮਿਰਚ ਵੀ ਨਹੀਂ ਪਾਈ, ਜ਼ਿਆਦਾ ਨਮਕ ਵੀ ਨਹੀਂ ਪਾਇਆ ਜੀ। ਬਸ ਜੀ ਬਣ ਗਏ, ਆਪਾਂ ਇਹਨਾਂ ਨੂੰ ਵੀ ਕੱਢ ਲਾਂਗੇ ਪਲੇਟ ਦੇ ਵਿੱਚ। ਗੈਸ ਮੈਂ ਬੰਦ ਕਰਤਾ ਸੀ ਪਹਿਲਾਂ ਹੀ ਜੀ। ਲਓ ਜੀ, ਚਟਣੀ ਨਾਲ ਖਾਓ, ਹਰੀ ਚਟਣੀ ਨਾਲ, ਲਾਲ ਨਾਲ, ਜਿਹਦੇ ਨਾਲ ਮਰਜ਼ੀ ਖਾਓ ਜੀ। ਹਾਂਜੀ, ਕਈ ਕਈ ਵਾਰ ਦੁਪਹਿਰੇ ਟਾਈਮ ਜੀ ਮਨ ਕਰਦਾ ਹੁੰਦਾ। ਬਿਲਕੁਲ ਹੀ ਦੇਖੋ ਜੀ ਪੋਲੇ ਪੋਲੇ ਬਣ ਗਏ, ਬਾਹਲੇ ਹੀ ਨਰਮ ਬਣੇ ਨੇ, ਬਹੁਤ ਵਧੀਆ ਬਣ ਗਏ ਜੀ ਆਪਣੇ ਪਕੌੜੇ। ਤੁਸੀਂ ਵੀ ਜ਼ਰੂਰ ਜੀ ਰਾਮ ਤੋਰੀ ਦੇ, ਜਿਨ੍ਹਾਂ ਜਿਨ੍ਹਾਂ ਦੇ ਘਰੇ ਹੈ ਨਾ ਲੱਗਦੀਆਂ ਨੇ ਰਾਮ ਤੋਰੀਆਂ, ਘਰ ਦੀ ਤੁਹਾਨੂੰ ਪਤਾ ਹੀ ਹੈ ਜੀ ਰਾਮ ਤੋਰੀਆਂ ਵਧੀਆ ਹੁੰਦੀਆਂ ਨੇ, ਜ਼ਰੂਰ ਬਣਾਇਓ, ਜ਼ਰੂਰ ਟਰਾਈ ਕਰਿਓ ਜੀ। ਜਿਹੜੇ ਵੀਰ ਭੈਣ ਆਪਣੇ ਨਾਲ ਜੁੜੇ ਹੋਏ ਨੇ ਜੀ, ਡੇਲੀ ਸੋਹਣੇ ਸੋਹਣੇ ਕਮੈਂਟ ਕਰਦੇ ਨੇ, ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਜੀ। ਪਰਮਾਤਮਾ ਸਾਰਿਆਂ ਨੂੰ ਖੁਸ਼ ਰੱਖੇ, ਚੜ੍ਹਦੀ ਕਲਾ 'ਚ ਰੱਖੇ ਜੀ। ਹੱਸਦੇ ਵੱਸਦੇ ਰਹੋ, ਖੁਸ਼ ਰਹੋ ਜੀ।